ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਆ ਰਹੇ ਹਾਂ ਬਈ ਜਿੰਮ ਤੋਂ, ਤੇ ਆਪਣੇ ਨਾਲ ਦੇ ਦੋ ਬੰਦੇ ਉਹ ਜਾ ਰਹੇ ਨੇ ਅੱਗੇ। ਉਹ ਇੱਕ ਮੋਟਰਸਾਈਕਲ ਲਈ ਜਾਂਦਾ, ਇੱਕ ਉੱਤੇ ਅੱਗੇ ਜਾ ਰਿਹਾ। ਮੋਟਰਸਾਈਕਲ ਤੇ ਤੇਲ ਖਤਮ ਹੋ ਗਿਆ। ਇੱਕ ਤਾਂ ਆਇਆ ਲੇਟ ਆ ਇਹ, ਹੁਣ ਰੋਡ ਕੇ ਲੈ ਕੇ ਜਾ ਰਿਹਾ। ਇਹਦੇ ਨਾਲ ਤਾਂ ਵਧੀਆ ਤੁਰ ਕੇ ਆ ਜਾਂਦਾ ਇਹ। ਤੇ ਹੁਣ ਜਾ ਰਹੇ ਆਪਾਂ ਘਰ ਨੂੰ, ਜਾ ਕੇ ਤਿਆਰ ਹੋਈਏ ਕੰਮ ਵਾਸਤੇ। ਤੇ ਸਵੇਰੇ ਦਾ ਵਿਊ ਕੁਛ ਇਸ ਤਰ੍ਹਾਂ ਦਾ ਉਰੇ। ਇਹ ਹੈ ਜੀ ਆਪਣਾ ਮੋਰਿੰਡੇ ਦਾ ਲਾਈਟਾਂ ਵਾਲਾ ਚੌਂਕ, ਵਿਸ਼ਵਕਰਮਾ ਚੌਂਕ ਕਹਿੰਦੇ ਆ ਜਿਹਨੂੰ। ਖਤਮ ਹੋ ਗਿਆ। ਤੇ ਲਓ ਬਈ, ਪਹੁੰਚ ਗਏ ਅੱਜ ਕੰਮ ਤੇ ਫੇਰ। ਤੇ ਅੱਜ ਬਣਾ ਰਹੇ ਹਾਂ ਆਪਾਂ ਕਿਚਨ ਦੇ ਬਾਕਸ। ਤੇ ਆਹ ਕਿਚਨ ਆ ਛੋਟੀ ਜਿਹੀ, ਕਿਚਨ ਦੇ ਆ ਉੱਪਰ ਵਾਲੇ ਬਕਸੇ ਆ ਇਹ, ਤੇ ਨੀਚੇ ਨਹੀਂ ਬਣਾਉਣੇ। ਤੇ ਹੋ ਰਹੇ ਨੇ ਤਿਆਰ, ਪਿੱਛੇ ਵਾਲੀ ਪਲਾਈ ਰਹਿ ਗਈ ਲਾਉਣ ਤੇ, ਜਿਵੇਂ ਆਹ ਲੱਗੀ ਹੋਈ ਆ। ਤੇ ਉਹਤੇ ਬਾਅਦ ਤਿਆਰ ਹੋ ਜਾਣੇ। ਇਹ ਪੰਜ ਛੇ ਕਮਰਿਆਂ ਦੇ ਆ ਇਹ ਬਕਸੇ, ਜਿੰਨੇ ਵੀ ਇੱਧਰ ਉੱਧਰ ਆਹ ਕਮਰੇ ਹੋ ਗਏ, ਇੱਧਰ ਹੋ ਗਏ, ਅੱਧਾ ਹੋ ਗਿਆ, ਔਰ ਸਾਰੇ ਇੱਕ ਪਾਸੇ ਤਿਆਰ ਹੋਏ ਨੇ। ਫਿਰ ਇਹ ਤੇ ਬਾਅਦ ਉੱਪਰ ਜਾਵਾਂਗੇ, ਫਿਰ ਉੱਪਰਲੇ ਤਿਆਰ ਕਰਾਂਗੇ। ਤੇ ਇੱਕ ਅੱਧਾ ਬਕਸਾ ਆਹ ਪਿਆ। ਤੇ ਬੰਦੇ ਆਪਣੇ ਗਏ ਆ ਕਿਤੇ ਹੋਰ ਕੰਮ ਕਰਨ, ਕੰਮ ਰੁਕ ਗਿਆ ਅੱਧ ਵਿਚਾਲੇ। ਦੋ ਬੰਦੇ ਦਾ ਕੰਮ ਹੈ ਇਹ। ਹੂੰ ਸਪਾਈਡਰਮੈਨ। ਸਾਰੇ ਬੱਸ ਨੂੰ ਘੁਮਾਤਾ ਬਾਈ। ਤੇ ਲਓ ਬਈ, ਨਿਕਲਿਆ ਫੇਰ ਅੱਜ ਜਿੰਮ ਵਾਸਤੇ। ਤੇ ਰਸਤੇ 'ਚ ਮਿਸਤਰੀ ਮੰਮੀ ਮਿਲੀ ਤੇ ਪਿੰਨੀ ਦੇ ਗਈ, ਖੋਏ ਵਾਲੀ ਪਿੰਨੀ। ਠੰਡ ਹੋ ਗਈ ਹੈ ਬਹੁਤ ਬਾਈ। ਓਏ ਹੋਏ ਹੋਏ ਹੋਏ, ਹੱਥ ਪੈਰ ਠੰਡੇ ਹੋਣ ਲੱਗ ਗਏ। ਤੇ ਇੱਧਰ ਬੰਦਾ ਸਾਜਰੇ ਸਾਜਰੇ ਹੋਇਆ ਵਾ ਅੱਜ ਫੇਰ ਕੰਮ ਪਰ। ਉਹ ਖੜਾ ਅੰਦਰ।
ਇਹ ਨਹੀਂ ਬਹਿੰਦਾ ਬਾਈ, ਸਾਰੀ ਰਾਤ ਲੱਗਿਆ ਰਹਿੰਦਾ ਇਹ ਕੰਮ ਉਰੇ। ਤੇ ਇੱਧਰ ਬਾਈ ਸਵੇਰੇ ਸਵੇਰੇ ਪ੍ਰਭਾਤ ਫੇਰੀ ਨਿਕਲ ਰਹੀ ਆ। ਤੇ ਰੋਟੀ ਦਾ ਟਾਈਮ ਆ ਬਾਈ, ਆਰਾਮ ਕਰ ਰਹੇ ਹਾਂ। ਤੇ ਸਾਹਮਣੇ ਨਿਆਣੇ ਗੋਲੀਆਂ ਲੱਗੇ ਹੋਏ ਨੇ ਖੇਲਣ। ਇਹ ਰਸਤਾ ਜਾਂਦਾ, ਵਿੱਚੇ ਲੋਕ ਲੰਘੀ ਜਾਂਦੇ ਮੋਟਰ ਮੋਟਰਸਾਈਕਲਾਂ ਵਾਲੇ। ਬਾਬੂ, ਓ ਬਾਬੂ, ले दे मुझे इतनी सी बस।
ਗੋਲੀ।
और दे थोड़ी सी, जे सारी दे दे मुझको, सारी दे दे। ले पकड़ इसको, पकड़ लाना इसको, पकड़। ਗੁੰਗਾ ਬਾਈ ਥੱਲੇ ਖੜਾ, ਆਪਣੀ ਔਸ਼ਧੀ ਲਾਉਣ ਲੱਗਿਆ, ਤਿਆਰ ਕਰ ਰਿਹਾ ਮਾਲ। ਵਿਆਹ ਹੈ ਇਹਦਾ ਇੱਕ ਦੋ ਦਿਨਾਂ ਤੱਕ, ਨਹੀਂ ਇੱਕ ਦੋ ਦਿਨਾਂ ਤੱਕ ਇਹਨੇ ਜਾਣਾ ਆਪਣੇ ਪਿੰਡ ਨੂੰ। ਪੱਚੀ ਛੱਬੀ ਤਰੀਕ ਦਾ ਵਿਆਹ ਹੈ ਇਹਦਾ। ਹੂੰ, ਲਾ ਲਈ ਔਸ਼ਧੀ। ਲਓ ਬਈ, ਅੱਜ ਉੱਪਰ ਵਾਲੇ ਬਕਸੇ ਵੀ ਹੋਏ ਕੰਪਲੀਟ, ਕੱਲ੍ਹ ਥੱਲੇ ਵਾਲੇ ਕਰ ਗਏ ਤੇ। ਤੇ ਇਹਦਾ ਬਸ ਆ ਇੱਕ ਪੀਸ ਰਹਿ ਗਿਆ ਲਾਉਣ ਤੇ, ਇਹ ਵਾਲਾ, ਇਹ ਹੁਣ ਲਾਉਂਗੇ ਇਹਨੂੰ ਵੱਢ ਕੇ। ਤੇ ਇਹਦੇ ਬਾਅਦ ਪੱਲੇ ਪੁੱਲੇ ਰਹਿ ਗਏ ਇਹਨਾਂ ਦੇ ਲਾਉਣ ਤੇ, ਇੱਕ ਦੋ ਦਿਨ ਵਿੱਚ ਉਹ ਵੀ ਲੱਗ ਜਾਣੇ ਆ। ਤੇ ਇੱਧਰ ਠੇਕੇਦਾਰ ਵੱਲੋਂ ਪਾਰਟੀ, ਸਮੋਸੇ ਲਿਆਂਦੇ ਠੇਕੇਦਾਰ ਨੇ। ਠੰਡ ਹੋ ਗਈ, ਠੇਕੇਦਾਰ ਕਹਿੰਦਾ ਜ਼ਿਆਦਾ ਗਰਮਾ ਗਰਮ ਸਮੋਸੇ ਖਾਓ। ਜਾ ਆ ਗਏ ਸਮੋਸੇ, ਚਟਣੀ ਕਿੱਥੇ ਗਈ? ਆ ਗਈ ਸੌਸ। ਤੇ ਇਹਦਾ ਕਰਦੇ ਆ ਨਿਪਟਾਰਾ, ਤੇ ਇੱਕ ਦੋ ਦਿਨਾਂ ਤੱਕ ਇੱਧਰ ਵੀ ਫਾਈਨਲ ਹੋ ਜਾਣਾ, ਫਿਰ ਜਾਣਾ ਹੋਰ ਕਿਤੇ ਆਪਾਂ ਨੇ।